ਆਪ ਦਾ ਨਾਮ ਲਾਜੀ ਤੋਂ ਇੱਕ ਹੀ ਨਾਮ ਰঞ্জੀਤ ਸਿੰਘ ਗਾਂਧੀ ਅੱਜ ਪ੍ਰੈਸ ਕਾਨਫਰੰਸ ਕਿਤੇ ਕੀ ਕਾਰਨ ਪੈ ਗਿਆ ਅਸੀਂ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਆਇਆ ਜੀ ਤੀਜੀ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਜੀ ਜਿੱਚ ਅਸੀਂ ਤੁਹਾਨੂੰ ਪਹਿਲੇ ਹੀ ਅਗਵਤ ਕਰਾਇਆ ਗਿਆ ਸੀ ਕਿ ਅਸੀਂ 18 ਤਰੀਕ ਤੋਂ ਹਰ ਸੰਡੇ ਵੀਕਲੀ ਆਫ ਲੈ ਲਿਆ ਜਿਕਨ ਹਰ ادارے ਕੋਈ ਬਿਜ਼ਨਸ ਹੋਵੇ ਚਾਹੇ ਕੋਈ ਐਡਮਿਨਿਸਟਰੇਟਰ ਹੋਵੇ ਕੁਝ ਵੀ ਹੋਵੇ ਹਰ ਬੰਦਾ ਇੱਕ ਛੁੱਟੀ ਲੈਂਦਾ ਹਫਤੇ ਦੀ ਸਾਡਾ ਵੀ ਰਾਈਟ ਬੰਦਾ ਹੈ ਇੱਕ ਛੁੱਟੀ ਲੈਣ ਦਾ ਹੁਣ ਅਸੀਂ ਆਪਣੀ ਕਾਸਟ ਕਟਿੰਗ ਕਰ ਵਸੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਹੈ। ਨਹੀਂ ਕੀ ਮਜਬੂਰੀ ਪੈ ਰਹੀ ਹੈ। ਸਾਡਾ ਕਮਿਸ਼ਨ ਪਿਛਲੇ 8 ਸਾਲਾਂ ਤੋਂ ਨਹੀਂ ਵਧਾਇਆ ਗਿਆ। ਹਰ ਚੀਜ਼ ਦੇ ਰੇਟ ਵਧ ਗਏ। ਬਿਜਲੀ ਦੇ ਰੇਟ ਵਧ ਗਏ। ਸਾਡੇ ਪ੍ਰੋਡਕਟ ਕਾਸਟ ਵਧ ਗਏ। ਸਾਡੀ ਲੇਬਰ ਵਧ ਗਈ। ਹਰ ਚੀਜ਼ ਸਾਡੀ ਵਧ ਗਈ ਹੈ। ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੋਤੀ ਕਰ ਰਹੇ ਹਾਂ। ਖਰਚਾਇ ਤੇ ਕਟੋਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ ਪਹਿਲਾਂ ਲੁਧਿਆਣਾ ਬੰਦ ਰਿਹਾ ਪੂਰਾ ਪੰਜਾਬ ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ 25 ਤਰੀਕ ਤੋਂ ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ ਕਿੰਨੇ ਕਿੰਨੇ ਪੰਪ ਨੇ ਡਾਟਲ ਲਗਾ ਲਏ ਲੁਧਿਆਣੇ 408 ਪੰਪ ਹੈਗੇ ਜੀ ਨਹੀਂ ਜੀ ਇਹ ਇਹ ਹਰ ਮੰਥ ਐਵਰੀ ਵੀਕ ਬੰਦ ਕਰੋਗੇ ਜਾਂ ਮੰਥਲੀ ਕੋਈ ਆਫ ਨਹੀਂ ਨਹੀਂ ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ ਹਰ ਸੰਡੇ ਅਸੀਂ ਵੀਕਲੀ ਆਫ ਲਵਾਂਗੇ ਅਮਰਜੰਸੀ ਸੇਵਾਵਾਂ ਹੀ ਖੁੱਲੀਆਂ ਰਹਿਣ ਤੁਹਾਡੀਆਂ ਐਮਰਜੈਂਸੀ ਸੇਵਾ ਹੈ ਜਿਹੜੀਆਂ ਤੁਹਾਡੀਆਂ ਫਾਇਰ ਬਿਗਟਸ ਹੈ ਗਿਆ ਨੇ ਤੇ ਐਂਬੂਲੈਂਸ ਉਹ ਕਰਾਏ ਹੈ اور ਕੋਈ ਅਗਰ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਤਾਂ ਉਹ ਨੂੰ ਅਸੀਂ ਕੰਸੀਡਰ ਕਰਾਂਗੇ ਕਿ ਤੁਹਾਡੀ ਕਿਸੇ ਪ੍ਰੈਟਰੋਲੀਅਮ ਕੰਪਨੀਸ ਨਾਲ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਲਗਾਤਾਰ ਚੱਲ ਰਹੀ ਹੈ ਇਹ ਸੈਂਸਰੀਜ਼ ਲਗਾਤਾਰ ਚੱਲ ਰਹੀ ਹੈ ਲਗਾਤਾਰ ਆਸ਼ਵਾਸਨ ਮਿਲ ਰਹੇ ਨੇ ਪਰ ਸਿਰਫ ਆਸ਼ਵਾਸਨ ਮਿਲ ਰਹੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਲਾਸਟ ਸਾਡੇ ਜਿਹੜੀ ਹੈ ਓਐਮਸੀਜ਼ ਦੇ ਨਾਲ ਮੀਟਿੰਗ ਹੋਈ ਹੈ 29 ਜੂਨ ਨੂੰ ਹੋਈ ਹੈ ਔਰ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਐਂਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਬਤਾਇਆ ਜਾਏਗਾ ਪਰ ਪਰ ਜਿਹੜਾ ਹੁਣੀ 29 ਜੁਲਾਈ ਨੂੰ ਜਦੋਂ ਮੰਤਰੀ ਸਾਹਿਬ ਸਾਡੇ ਹਰਦੀਪ ਪੁਰੀ ਜੀ ਨੇ ਰਾਜ ਸਭਾ ਵਿੱਚ ਜੋ ਬਿਆਨ ਦਿੱਤਾ ਹੈਗਾ ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ ਉਹਨਾਂ ਨੇ ਜੋ ਬਿਆਨ ਦਿੱਤਾ ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ ਹੈ ਆਪ ਦਾ ਨਾਮੰਦਾ ਜੀ ਤੋਂ ਇੱਕ ਹੀ ਨਾਮ ਰঞ্জੀਤ ਸਿੰਘ ਗਾਂਧੀ ਅੱਜ ਪ੍ਰੈਸ ਕਾਨਫਰੰਸ ਕਿਤੇ ਕੀ ਕਾਰਨ ਪੈ ਗਿਆ ਅਸੀਂ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਆਇਆ ਜੀ ਤੀਜੀ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਜੀ ਜਿੱਚ ਅਸੀਂ ਤੁਹਾਨੂੰ ਪਹਿਲੇ ਹੀ ਅਗਵਤ ਕਰਾਇਆ ਗਿਆ ਸੀ ਕਿ ਅਸੀਂ 18 ਤਰੀਕ ਤੋਂ ਹਰ ਸੰਡੇ ਵੀਕਲੀ ਆਫ ਲੈ ਲਿਆ ਜਿਕਨ ਹਰ ادارے ਕੋਈ ਬਿਜ਼ਨਸ ਹੋਵੇ ਚਾਹੇ ਕੋਈ ਐਡਮਿਨਿਸਟਰेटर ਹੋਵੇ ਕੁਝ ਵੀ ਹੋਵੇ ਹਰ ਬੰਦਾ ਇੱਕ ਛੁੱਟੀ ਲੈਂਦਾ ਹਫਤੇ ਦੀ ਸਾਡਾ ਵੀ ਰਾਈਟ ਬੰਦਾ ਇੱਕ ਛੁੱਟੀ ਲੈਂਦਾ ਹੁਣ ਅਸੀਂ ਆਪਣੀ ਕਾਸਟ ਕਟਿੰਗ ਕਰ ਵਸੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਹਮ ਨਹੀਂ ਕੀ ਮਜਬੂਰੀ ਪੈ ਰਹੀ ਹੈ ਸਾਡਾ ਕਮਿਸ਼ਨ ਪਿਛਲੇ 8 ਸਾਲਾਂ ਤੋਂ ਨਹੀਂ ਵਧਾਇਆ ਗਿਆ ਹਰ ਚੀਜ਼ ਦੇ ਰੇਟ ਵਧ ਗਏ ਬਿਜਲੀ ਦੇ ਰੇਟ ਵਧ ਗਏ ਸਾਡੇ ਪ੍ਰੋਡਕਟ ਕਾਸਟ ਵਧ ਗਏ ਸਾਡੀ ਲੇਬਰ ਵਧ ਗਈ ਹਰ ਚੀਜ਼ ਸਾਡੀ ਵਧ ਗਈ ਹੈ ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੋਤੀ ਕਰ ਰਹੇ ਹਾਂ ਖਰਚਿਆਂ 'ਚ ਕਟੌਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ ਪਹਿਲਾਂ ਪੂਰੇ ਲੁਧਿਆਣਾ ਮੰਦਰੇਗਾ ਪੂਰਾ ਪੰਜਾਬ ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ 25 ਤਰੀਕ ਤੋਂ ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ ਕਿੰਨੇ ਕਿੰਨੇ ਪੰਪ ਬੰਦ ਹੋਣਗੇ ਲੁਧਿਆਣੇ 408 ਪੰਪ ਹੈਗੇ ਜੀ ਨਹੀਂ ਜੇ ਇਹ ਇਹਨਾਂ ਖਾਲੀ ਇਹ ਹਰ ਐਵਰੀਥਿੰਗ ਬੰਦ ਕਰੋਗੇ ਜਾਂ ਮੰਤਰੀ ਕੋਈ ਆਫਰ ਨਹੀਂ ਨਹੀਂ ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ ਹਰ ਸੰਡੇ ਅਸੀਂ ਵੀਕਲੀ ਆਫ ਲਵਾਂਗੇ ਜੀ ਐਮਰਜੈਂਸੀ ਸੇਵਾਵਾਂ ਵੀ ਖੁੱਲੀਆਂ ਰਹਿਣਗੀਆਂ ਤੁਹਾਡੀਆਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡਸ ਹੈਗੀਆਂ ਨੇ एम्बूलेंस वगैरह है और कोई अगर एडमिनिस्ट्रेटिव एमरजेंसी हैगीडर कराँगा किसी डिस्ट्रिक्ट गलबात लगातार चल रही है इस सिलसिले लगातार चल रही है लगातार आश्वासन मिल रहे हैं पर सिर्फ आश्वासन मिल रहे साढ़ा कोई मसला हल नहीं होया लास्ट साड़ी जी ओमसी मीटिंग हुई है उन्ती जून नहीं हुई है और उन्होंने कहा ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਐਂਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਬਤਾਇਆ ਜਾਏਗਾ ਪਰ ਪਰ ਜਿਹੜਾ ਹੁਣੀ 29 ਜੁਲਾਈ ਨੂੰ ਜਦੋਂ ਮੰਤਰੀ ਸਾਹਿਬ ਸਾਡੇ ਹਰਦੀਪ ਪੁਰੀ ਜੀ ਨੇ ਰਾਜ ਸਭਾ ਵਿੱਚ ਜੋ ਬਿਆਨ ਦਿੱਤਾ ਹੈਗਾ ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ ਉਹਨਾਂ ਨੇ ਜੋ ਬਿਆਨ ਦਿੱਤਾ ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਉਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ ਠੀਕ ਹੈ